ਮੁਰਦਾਬਾਦ ਮੁਰਦਾਬਾਦ ਦੀ ਸਭਾਈ ਦੇ ਵਿਗਨ ਪਾਰੇ ਕਾਰਪੋਰੇਸ਼ਨ ਮੁਰਦਾਬਾਦ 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 ਕਾਰਪੋਰੇਸ਼ਨ ਗਰੂਪ ਤੇਲੀਕੋਰੀ ਮੁਰਦਾਬਾਦ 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 ਸਰਪ੍ਰਸ਼ੰਤਕਾਰੀ ਮੁਰਦਾਬਾਦ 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 ਸਰਪ੍ਰਕਾਸ਼ਕਾਰੀ ਮੁਰਦਾਬਾਦ ਮੁਰਦਾਬਾਦ ਤੇ ਸਾਡੇ ਮੁਲਾਜ਼ਮ ਸਾਥੀ ਜਿਹੜੇ ਸ਼ਹਿਰ ਦੇ ਵਿੱਚ ਕੂੜਾ ਕਲੈਕਟ ਕਰਨੇ ਕਰਦੇ ਨੇ ਕਰੋ ਕਰੋ ਕੂੜਾ ਚੱਕਦੇ ਨੇ ਤੇ ਮੈਨੂੰ ਵੀ ਪਤਾ ਲੱਗਿਆ ਸਿਰ ਚ ਆ ਰਿਹਾ ਮੈਂ ਭਈ ਟਰਾਲੀਆਂ ਜਿਹੜੀਆਂ ਤੇਲ ਨਹੀਂ ਪੈ ਰਿਆ ਉੱਥੇ ਖੜੇ ਨੇ ਡਰਾਈਵਰ ਭਰਾ ਪਰੇਸ਼ਾਨ ਹੋ ਰਹੇ ਨੇ ਜਿਨ੍ਹਾਂ ਨੇ ਬਠਿੰਡਾ ਸ਼ਹਿਰ ਦੀ ਤੜਕੇ ਉੱਠ ਕੇ ਸਫਾਈ ਕਰਨੀ ਹੁੰਦੀ ਹੈ ਤੇ ਜਦੋਂ ਇੱਥੇ ਆਇਆ ਮੈਂ ਮੈਨੂੰ ਪਤਾ ਲੱਗਿਆ ਉਹ ਲਾਈਨ ਲੱਗੇ ਪਈ ਹੈ ਸਟੇਡੀਅਮ ਤੱਕ ਤੇ ਲੇਕਿਨ ਬੜੀ ਅਫਸੋਸ ਦੀ ਗੱਲ ਹੈ ਹੁਣ ਪੈਸੇ ਦੇਣੇ ਕਾਰਪੋਰੇਸ਼ਨ ਨੇ ਤੇਲ ਪਾਣਾ ਪੈਟਰੋਲ ਪੰਪ ਨੇ ਐਵੇਂ ਸਾਡੇ ਡਰਾਈਵਰ ਭਰਾਵਾਂ ਦੀ ਸਾਡੇ ਮੁਲਾਜ਼ਮਾਂ ਦੀ ਕੋਈ ਗਲਤੀ ਨਹੀਂ ਹੈ ਨਹੀਂ ਹੈ ਤੇ ਨਾ ਨੂੰ ਕਾਰਪੋਰੇਸ਼ਨ ਨੂੰ ਇਹ ਚਾਹੀਦਾ ਭਈ ਆਪਣਾ ਨੇਕ ਤੇ ਨਾਮੀ ਨਾਲ ਇਹਨਾਂ ਨੂੰ ਤੇਲ ਗੁਆਣ ਤੇ પેટ્રોલ ਬੰਬੇ ਚਲਾਣ ਜਦੋਂ ਤੇਲ ਮਿਲਦਾ ਤਾਂ ਅਸੀਂ ਬਖੰਡਾ ਸ਼ਹਿਰ ਦੀ ਸਫਾਈ ਕਰਦੇ ਆਂ ਚੌਥੀ ਵਾਰ ਬਖੰਡਾ ਸ਼ਹਿਰ ਜਿਹੜਾ 1 ਨੰਬਰ ਤੇ ਆਇਆ ਉਹ 1 ਨੰਬਰ ਤੇ ਕਿਉਂ ਆਇਆ ਕਿਉਂਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਦਿਨ ਰਾਤ ਮੈਂ ਤੇ ਲਗਨ ਨਾਲ ਕੰਮ ਕਰਦੇ ਨੇ ਤਾਂ ਇਹ ਬਖੰਡਾ ਸ਼ਹਿਰ 1 ਨੰਬਰ ਤੇ ਆਇਆ ਮੈਂ ਸਾਰੇ ਬਖੰਡਾ ਸ਼ਹਿਰ ਦੇ ਸਫਾਈ ਕਰਮਚਾਰੀ ਪੈਣ ਪਰਾਵਾਂ ਨੂੰ ਇਹ ਵੈਣਕੀ ਕਰਦਾ ਤੇ ਉਹਨਾਂ ਨੂੰ ਵਧਾਈ ਦੇਣਾ ਕੋਈ ਬਖੰਡਾ ਸ਼ਹਿਰ ਤੁਸੀਂ 1 ਨੰਬਰ ਤੇ ਲਿਆਣ ਵਾਲੇ ਵਖੰਡਾ ਸ਼ਹਿਰ ਦੇ ਸਫਾਈ ਕਰਮਚਾਰੀ ਪੈਣ ਪ੍ਰਾਪ ਪ੍ਰਧਾਨ ਕੀ ਕਾਰਨ ਕੀ ਹੈ ਕਿ ਮਰਦਾ ਜਿਹੜਾ ਤੇਲ ਨਹੀਂ ਪੈ ਰਿਹਾ ਕੀ ਦੇਖੋ ਜੀ ਮੈਂ ਪਹਿਲਾਂ ਵੀ ਇਸ ਪੈਟਰੋਲ ਪੰਪ ਤੇ ਆਇਆ ਸੀ ਉਹਨਾਂ ਕਾਰਨ ਤੇ ਪੈਟਰੋਲ ਪੰਪ ਵਾਲੇ ਕਹਿੰਦੇ ਆ ਵੀ ਸਾਨੂੰ ਪੈਸੇ ਨਹੀਂ ਮਿਲਦੇ ਜੇ ਸਾਨੂੰ ਪੈਸੇ ਜਾਊਗੀ ਕਾਰਪੋਰੇਸ਼ਨ ਤਾਂ ਅਸੀਂ ਤੇਲ ਪਵਾਵਾਂਗੇ ਤੇ ਹੁਣ ਵੀ ਕਾਰਪੋਰੇਸ਼ਨ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਆਇਆ ਉਹਨਾਂ ਨਾਲ ਗੱਲ ਨਹੀਂ ਕੀਤੀ ਹੈ ਤੇ ਅਸੀਂ ਡੇਢ ਘੰਟੇ ਤੋਂ ਸਾਡੇ ਜਿਹੜੇ ਮੁਲਾਜ਼ਮ ਖੜੇ ਨੇ ਡਰਾਈਵਰ ਭਰਾ ਸਦਾ ਟਾਈਮ ਖਾ ਵਰਿਆ ਐਨੇ ਚੇਰ ਨੂੰ ਦਸੀ ਅੱਧੀ ਮੀਟ ਸਾਫ ਕਰ ਦਿੰਦੇ ਅਸੀਂ ਕੂੜਾ ਪਬਲਿਕ ਜਿਹੜਾ ਟ੍ਰੈਫਿਕ ਜਾਮ ਹੋਇਆ ਪਿਆ ਉਹ ਵੀ ਜਿਕਣ ਦੇਖੋ ਅਜੇ ਪਬਲਿਕ ਹੈ ਟ੍ਰੈਫਿਕ ਚੱਲ ਰਿਹਾ ਉਹ ਪਬਲਿਕ ਵੀ ਪਰੇਸ਼ਾਨ ਹੋ ਰਹੀ ਹੈ ਅਡ ਟ੍ਰੈਫਿਕ ਵਾਲੇ ਵੀ ਪਰੇਸ਼ਾਨ ਹੋ ਰਹੇ ਨੇ ਭਈ ਅੱਜ ਕੂੜੇ ਦੀ ਕਟੀਆਂ ਅੱਜ ਕਿਵੇਂ ਪੈਟਰੋਲ ਬੰਪ ਤੇ ਲੈਣ ਲੱਗਿਆ ਹੋਈਆਂ ਨੇ ਤੇ ਮੈਂ ਜਿਹੜੇ ਟ੍ਰੈਫਿਕ ਟਾਪਰੇ ਨੇ ਉਹਨਾਂ ਨੂੰ ਮੈਂ ਅਪੀਲ ਕਰਾਂਗਾ ਬੇਨਤੀ ਕਰਾਂਗਾ ਪਈ ਇਹ ਸਾਡਾ ਕਸੂਰ ਨਹੀਂ ਹੈਗਾ ਇਹ ਕਸੂਰਕਾਰ ਕਲੈਕਸ਼ਨ ਦਾ ਪਾਈਆਂ ਨਹੀਂ ਪੇੜ ਲੱਗੇ ਹੋਏ ਆ ਪ੍ਰਧਾਨ ਜੀ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਤੋਂ ਵੀ ਪੈਸੇ ਜਾਂਦੇ ਤੇ ਪਬਲਿਕ ਤੋਂ ਵੀ ਗਾਰਬੇਜ ਦੀ ਕਲੈਕਸ਼ਨ ਕਰ ਰਹੇ ਆ ਫਿਰ ਵੀ ਤੇਲ ਨਹੀਂ ਪਾਇਆ ਜਾਂਦਾ ਕੀ ਕਾਰਨ ਦੇਖਦੇ ਹੋ ਦੇਖੋ ਹੁਣ ਤੁਹਾਨੂੰ ਸਾਰਾ ਪਤਾ ਹੈ ਮੇਰੇ ਪੱਤਰਕਾਰ ਪੁਰਾਣੇ ਬਖੰਡਾ ਸ਼ਹਿਰ ਕੇ ਸਾਰਾ ਕੁਝ ਹੋਰਿਆਂ ਨੂੰ ਪਿੱਛੇ ਦੀ ਸਾਡੇ ਮੈਰ ਸਾਹ ਦੇ ਬਿਆਨ ਆਏ ਸੀ ਵੀ ਜਿਹੜੇ ਗਾਰਬੇਜ ਦਾ ਸੀ ਕੂੜਾ ਦੇ ਪੈਸੇ ਲੈਣੇ ਆ ਅਸੀਂ ਉਹ ਪੈਸੇ ਮਾਫ ਕਰਦੇ ਹਾਂ ਮਾਫ ਕਰਦੇ ਹਾਂ ਵੈਸੇ ਆਉਂਦੇ ਆ ਸੈਂਟਰ ਗਵਰਨਮੈਂਟ ਕੋ ਵੀ ਆਉਂਦੇ ਆ ਦਰਵੇਦੇ ਮੈਂ ਪਹਿਲਾਂ ਜੇ ਕੋਈ ਪੈਸੇ ਕਲੈਕਟ ਕਰਦੇ ਸੀ ਅਸੀਂ ਵੀ 3 ਰੁਪਏ ਤੋਂ ਲੈ ਕੇ 50 ਰੁਪਏ ਤੱਕ ਸਾਡੇ ਪਿਛਲੇ ਸਰਕਾਰਾਂ ਦੇ ਵਿੱਚ ਮੇਰ ਸਾਹਿਬ ਨੇ ਪਹਿਲੀ ਪਰਚੀ ਉਦੋਂ ਕਟਾਈ ਸੀ 50 ਰੁਪਏ ਦੀ ਤੇ ਅਸਲੇ ਹੀ ਪੈਸੇ ਆਉਂਦੇ ਨੇ ਇੱਕ ਲੋਕਾਂ ਨੂੰ ਹਾਸਮੈਂਟ ਕਰਨ ਵਾਸਤੇ ਹੁਣ ਜਿਹੜੇ ਸਾਡੇ ਮੁਲਾਜ਼ਮਾਂ ਦੀ ਤਨਖਾਹ ਨੇ ਤਨਖਾਹ ਨਾਲ ਮੈਂ ਤੁਹਾਨੂੰ ਹੀ ਗੱਲ ਹੋਰ ਦੱਸਣਾ ਚਾਹਾਂਗਾ ਜਿਹੜੇ ਤਨਖਾਹਾਂ ਨੇ ਉਹ ਸਾਨੂੰ 26 ਤੋਂ 26 ਜਿਹੜੇ ਥੱਕਦਾ ਜਗ੍ਹਾ ਕੰਮ ਕਰ ਰਹੇ ਆ ਔਰ ਸੌਰਤੇ ਕੰਮ ਕਰ ਰਹੇ ਆ ਭਈ 26 ਤੋਂ 26 ਅਨਾਈ ਤਨਖਾਹਾਂ 26 ਹਾਜ਼ਰੀ ਅਨਦੀ 26 ਤਰੀਕ ਨੂੰ ਭਾਜ ਜਾਂਦੀ ਹੈ ਤੇ ਡੇਢ ਡੇਢ ਮਹੀਨੇ ਮਗਰੋਂ ਦੋ ਦੋ ਮਹੀਨੇ ਮਗਰੋਂ ਇਹ ਸਾਨੂੰ ਤਨਖਾਹ ਨਹੀਂ ਦੇਣੀ ਕਾਰਪੋਰੇਸ਼ਨ ਇਹ ਤੇਲ ਦੇ ਪੈਸੇ ਤਾਂ ਕਿੱਥੇ ਦੇਣਗੇ ਬੜਾ ਸਿਸਟਮ ਜਿਹੜਾ ਆਪਾਂ ਦੇਖਿਆ ਹੈ ਕਿ ਅੰਦਰ ਮਤਲਬ ਹਫਤਾ ਹਫਤਾ ਕੂੜੇ ਵਾਲੇ ਆਪਣਾ ਟਿੱਪਰ ਵਾਲੇ ਘਰਾਂ ਦੇ ਵਿੱਚ ਕਲੈਕਸ਼ਨ ਨਹੀਂ ਕਰਨ ਜਾਂਦੇ ਤੇ ਕਾਰਨ ਕੀ ਹੈ ਦੇਖੋ ਜੀ ਹੁਣ ਸਾਡੀ ਅਸੀਂ 15 ਟਰਾਲੀਆਂ ਉਹ ਕਿਤਿਆਂ ਹਾਇਰ ਕਿਤਿਆਂ ਜੀ ਨਵੀਆਂ ਜੀ ਨਵੇਂ ਟਰੈਕਟਰ ਮੰਗਾਏ ਆ ਉਹ ਐਸੇ ਲਈ ਮੰਗਾਏ ਆ ਬਈ ਜਿਹੜੇ ਸਾਡੇ ਟਿੱਪਰ ਖਰਾਬ ਰਹਿੰਦੇ ਨੇ ਕਈ ਦਫਾ ਗੱਡੀਆਂ ਖਰਾਬ ਹੋ ਜਾਂਦੇ ਨੇ 10-10 ਗੱਡੀਆਂ ਖਰਾਬ ਹੋ ਜਾਂਦੇ ਨੇ 20-20 ਗੱਡੀਆਂ ਖਰਾਬ ਹੋ ਜਾਂਦੀਆਂ ਨੇ ਬਜੀ-ਬਜੀ ਗੱਡੀ ਤੀਤੀ ਗੱਡੀਆਂ ਖਰਾਬ ਹੋ ਜਾਂਦੇ ਨੇ ਉੱਥੇ ਖੜੀਆਂ ਨੇ ਜੀ ਪੰਪੜੇ ਨਾਲ ਹੁਣ ਗੱਲਬਾਤ ਕੀਤੀ ਵੀ ਹੋਇਆ ਦੇਖੋ ਜੀ ਮੈਂ ਮੈਂ ਹਜੇ ਤੱਕ ਨਹੀਂ ਗਿਆ ਪੰਪੜੇ ਨਾਲ ਤਾਂ ਮੇਰੀ ਪਹਿਲਾਂ ਵੀ ਗੱਲ ਹੋਈ ਸੀ ਹੁਣ ਵੀ ਉਹ ਹੀ ਕਹਿਣਗੇ ਕੋਈ ਪ੍ਰਧਾਨ ਜੀ ਸਾਨੂੰ ਪੈਸੇ ਨਹੀਂ ਮਿਲੇ ਪੈਸੇ ਮਿਲ ਜਾਣਗੇ ਅਸੀਂ ਦਿਲ ਪਾ ਦਾਂਗੇ